ਪਹਿਲਵਾਨੋ, ਤੁਹਾਨੂੰ ਘੁਲਣ ਨੂੰ ਬੁਲਾਇਆ, ਲੜਨ ਨੂੰ ਨਹੀਂ ਬੁਲਾਇਆ ਯਾਰ। ਹਾਂ, ਪਿਆਰ ਨਾਲ ਕੁਸ਼ਤੀ ਘੁਲਣੀ ਆ, ਜੋਹਰ ਦਿਖਾਓ।
ਨਹੀਂ, ਕੁਸ਼ਤੀ ਬੰਦ ਕਰਾਓ।
ਭਾਈ ਮਿੰਦਾ ਪਠਾਨਕੋਟ, ਬੋਬੀ ਬਾਹਰੋਂ ਵਾਲੇ ਵੀ ਤਿਆਰ ਹੋ ਜਾਓ 10 ਮਿੰਟ ਤੱਕ। ਭਾਈ ਬਾਕੀ ਸਪੋਰਟਰ ਬੈਠੋ, ਪਲੀਜ਼ ਬੇਨਤੀ ਹੈ, ਸਪੋਰਟਰ ਬੈਠੋ ਸਾਰੇ। ਹਾਂ, ਘੁਲਣਾ।
ਕੁਸ਼ਤੀ ਕਮੇਟੀ ਕਿਆ ਕੁਸ਼ਤੀ ਬੰਦ ਕਰਾ ਦਿਓ ਜੀ, ਇਹ ਬੰਦ ਕਰਾਓ। ਕਮੇਟੀ ਦਾ ਫੈਸਲਾ ਕੋਈ ਨਹੀਂ ਹੋਏਗੀ, ਨਹੀਂ ਹੋਏਗੀ ਕੁਸ਼ਤੀ ਬਰਾਬਰ। ਛਿੰਝ ਖਰਾਬ ਨਾ ਕਰੋ, ਦੋਨੇ ਪਹਿਲਵਾਨਾਂ ਨੂੰ ਬਰਾਬਰ ਹੀ ਛਡਾ ਦਿਓ।
ਭਾਈ ਪਹਿਲਵਾਨੋ, ਕੁਸ਼ਤੀ ਕਹਿੰਦੇ ਬਈ ਹੋਣੀ ਹੈ, ਬਾਕੀ ਬੈਠੋ। ਜਾਣ ਬੁੱਝ ਕੇ ਕੋਈ।